ਅੱਜ ਵਰਲਡ ਯੂਥ ਜਿਹੜਾ ਸਕਿੱਲਸ ਡੇ ਹੈ, ਉਹਨੂੰ ਮਨਾਉਂਦੇ ਹੋਏ, ਕਿਉਂਕਿ ਅਸੀਂ ਸਨ ਫਾਊਂਡੇਸ਼ਨ ਵੱਲੋਂ ਅ, ਦਿੱਲੀ ਦੇ ਵਿੱਚ ਸਾਡਾ ਵਰਲਡ ਕਲਾਸ ਸਕਿੱਲ ਸੈਂਟਰ ਹੈ ਤਿਹਾੜ ਜੇਲ੍ਹ ਦੇ ਸਾਹਮਣੇ, ਔਰ ਨਾਲ ਹੀ ਪੰਜਾਬ ਦੇ ਵਿੱਚ ਅੰਮ੍ਰਿਤਸਰ ਔਰ ਲੁਧਿਆਣਾ ਵਿਖੇ ਸਾਡਾ ਮੇਨ ਜਿਹੜਾ ਸੈਂਟਰ ਹੈ, ਪਟਿਆਲਾ ਵਿਖੇ, ਔਰ ਹੋਰ ਜਿੰਨੇ ਵੀ ਜਿਹੜੇ ਡਰੱਗ ਰੀਹੈਬ ਸੈਂਟਰ ਦੇ ਵਿੱਚ ਸਕਿਲਿੰਗ ਹੋ ਰਹੀ ਹੈ। ਅੱਜ ਸਾਰੇ ਉਹ ਫਿਜ਼ੀਕਲ ਜਿਹੜਾ ਪ੍ਰੋਗਰਾਮ ਹੈ, ਉਹ ਤੇ ਦਿੱਲੀ 'ਚ ਹੋ ਰਿਹਾ ਹੈ। ਸਾਡੇ ਤਕਰੀਬਨ ਹਜ਼ਾਰ ਤੋਂ ਵੀ ਉੱਪਰ ਜਿਹੜੇ ਸਟੂਡੈਂਟਸ ਨੇ ਵਰਲਡ ਕਲਾਸ ਸਕਿੱਲ ਸੈਂਟਰ ਦਿੱਲੀ, ਪਰ ਅੰਮ੍ਰਿਤਸਰ, ਪਟਿਆਲਾ, ਲੁਧਿਆਣਾ, ਜਲੰਧਰ ਸਾਰੇ ਉਹ ਜੁੜੇ ਹੋਏ ਨੇ, ਉਹਨਾਂ ਨੇ ਵੀ ਉੱਥੇ ਸੈਲੀਬ੍ਰੇਟ ਕੀਤਾ ਹੈ, ਉਹ ਵੀ ਡਿਜੀਟਲੀ ਸਾਡੇ ਨਾਲ ਜੁੜੇ ਨੇ। ਅੱਜ ਤੁਸੀਂ ਇੱਥੇ ਦੇਖਿਆ ਕਿ ਕਿਸ ਤਰ੍ਹਾਂ ਜਿਵੇਂ ਜੂਨੀਅਰ ਨਰਸਿਸ ਦਾ ਪ੍ਰੋਗਰਾਮ ਹੈ, ਉਹਨਾਂ ਨੇ ਆਪਣਾ ਜੋ ਸਿੱਖਿਆ ਹੈ ਹੁਨਰ, ਕਿਉਂਕਿ ਸਾਡਾ ਸਲੋਗਨ ਹੀ ਹੈ "ਮੇਰਾ ਹੁਨਰ ਮੇਰੀ ਸ਼ਾਨ" ਔਰ ਸਕਿਲਿੰਗ ਦਾ। ਮੈਂ ਅੱਜ ਹੀ ਸਵੇਰੇ ਦੇਖ ਰਿਹਾ ਸੀ, ਕੈਨੇਡਾ ਦੇ ਵਿੱਚ ਵੀ, ਜਰਮਨੀ ਦੇ ਵਿੱਚ ਵੀ, ਹਰ ਜਗ੍ਹਾ ਗ੍ਰੈਜੂਏਟਸ ਦੀ ਲੋੜ ਨਹੀਂ ਹੈ, ਪੋਸਟ ਗ੍ਰੈਜੂਏਟਸ ਦੀ ਲੋੜ ਨਹੀਂ ਹੈ, ਭਾਵੇਂ ਭਾਰਤ ਹੈ, ਸਕਿੱਲ ਦੀ ਲੋੜ ਹੈ। ਸਕਿੱਲ ਵਾਲਾ ਬੰਦਾ ਵਿਹਲਾ ਨਹੀਂ ਰਹਿ ਸਕਦਾ। ਜੂਨੀਅਰ ਨਰਸ ਦਾ ਜਿੱਥੇ ਹੋਇਆ, ਗ੍ਰਾਫਿਕ ਡਿਜ਼ਾਈਨਿੰਗ, ਸੋਲਰ ਪੈਨਲ, ਕਿਸ ਤਰ੍ਹਾਂ ਉਹਨਾਂ ਨੇ ਸੋਲਰ ਏਅਰ ਕੰਡੀਸ਼ਨ ਬਣਾਇਆ ਹੈ। ਹੁਣ ਇਹ ਗ੍ਰਾਫਿਕ ਡਿਜ਼ਾਈਨ ਵਾਲਿਆਂ ਨੇ ਐਨੀਮੇਸ਼ਨ ਫਿਲਮ ਬਣਾਈ ਹੈ ਬੱਚਿਆਂ ਲਈ। ਜੇ ਇਹ ਜਿਹੜੇ ਸਾਡੇ ਕੋਰਸ ਤੋਂ ਬੱਚੇ ਸਿੱਖੇ ਨੇ। ਉਸ ਤੋਂ ਬਾਅਦ ਏਸੀ ਮਕੈਨਿਕ, ਫੈਸ਼ਨ ਡਿਜ਼ਾਈਨਿੰਗ ਦਾ ਤੁਸੀਂ ਦੇਖਿਆ ਹੁਣੇ, ਔਰ ਬ- ਜਿਹੜੇ ਵੀ ਸਾਡੇ ਕੋਰਸ ਨੇ, ਏ ਆਈ ਦਾ ਕੋਰਸ ਜੋ ਸਾਡੇ ਦਿੱਲੀ 'ਚ ਵੀ ਚੱਲ ਰਿਹਾ ਔਰ ਲੁਧਿਆਣਾ ਸੈਂਟਰ 'ਚ ਵੀ ਚੱਲ ਰਿਹਾ, ਐਵੀਏਸ਼ਨ, ਹਸਪਿਟੈਲਿਟੀ, ਗੈਸਟ ਰਿਲੇਸ਼ਨ ਦਾ ਕੋਰਸ, ਕਿਸ ਤਰ੍ਹਾਂ ਸਾਡੀਆਂ ਬੱਚੀਆਂ ਸਮਾਰਟ, ਉਹ ਪੂਰੇ ਅੱਜ ਕੱਲ੍ਹ ਜਿਹੜੇ ਜੌਬ ਰੋਲਸ ਨੇ ਏਅਰਪੋਰਟ ਉੱਤੇ, off the ground, on the ground, hospitality, ਇਹ ਸਾਰੇ ਜਿਹੜੇ, ਔਰ ਬਿਊਟੀ ਐਂਡ ਵੈਲਨੈਸ, ਔਰ ਵੈਲਡਰ ਦਾ, ਫਿਟਰ ਦਾ, ਜਿਹੜੇ ਟੈਕਨੀਕਲ ਕੋਰਸਿਸ ਨੇ, I think it is a game changer. ਔਰ ਇਸ ਟਾਈਮ ਜਿਹੜੇ ਸਾਡੇ ਯੂਥ ਨੂੰ, ਭਾਰਤ ਦੇ ਯੂਥ ਨੂੰ ਔਰ ਖਾਸ ਕਰਕੇ ਪੰਜਾਬ ਦੇ ਯੂਥ ਨੂੰ ਇਹਦੀ ਬੜੀ ਲੋੜ ਹੈ, ਤੇ ਮੈਂ ਸਮਝਦਾ ਕਿ ਇਹੋ ਜਿਹੇ ਓਕੇਜ਼ਨ ਸਾਨੂੰ ਵਰਲਡ ਯੂਥ ਸਕਿੱਲ ਡੇ ਹੋਰ ਅੱਛੇ ਤਰੀਕੇ ਨਾਲ ਸਾਰਿਆਂ ਨੂੰ ਮਨਾਉਣੇ ਚਾਹੀਦੇ ਆ।
सर, अभी तक कितने अ, बच्चों को जो है आपकी तरफ से जॉब प्रोवाइड किया है?
ਜਾਂ ਫੋਨ ਬੰਦ ਕਰ ਲਓ ਪਹਿਲਾਂ, ਇੱਕ ਮਿੰਟ। ਹਾਂ,
सर, अभी तक कितने बच्चों को आपकी तरफ से जॉब प्रोवाइड?
ਸਾਡੇ ਕੋਲ ਤਕਰੀਬਨ ਅਸੀਂ ਪਿਛਲੇ ਸਾਲ ਬਿਆਲੀ ਸੌ ਪਚਵੰਜਾ ਬੱਚਿਆਂ ਨੂੰ ਨੌਕਰੀ ਦਵਾ ਪਾਏ। ਇਸ ਸਾਲ ਪੰਜਾਬ ਦੇ ਵਿੱਚ ਔਰ ਦਿੱਲੀ ਜਿਹੜੇ ਵੀ ਸਾਡੇ ਸੈਂਟਰ ਨੇ, ਉਹਦੇ 'ਚ ਸਾਡਾ ਟੀਚਾ ਹੈ ਕਿ ਦਸ ਹਜ਼ਾਰ ਬੱਚੇ ਨੂੰ ਅਸੀਂ ਜੌਬ ਦਵਾ ਪਾਵਾਂਗੇ। ਲੁਧਿਆਣੇ ਜਿਵੇਂ ਸਾਡਾ ਇੰਡਸਟਰੀ ਕਨੈਕਟ ਹੈ, ਮੇਨ ਮਾਨਚੈਸਟਰ ਆਫ ਇੰਡੀਆ ਹੈ, ਉੱਥੇ ਸੀਕੂ, ਫੀਕੂ, ਹੌਜ਼ਰੀ, Association, hosiery knitwear, bicycle federation, ਇਹ ਇਹ ਤਾਂ ਸਾਨੂੰ ਪੰਜ ਹਜ਼ਾਰ ਬੱਚਾ ਮੰਗ ਰਹੇ ਨੇ। ਸਕਿੱਲ ਦੀ ਇੰਨੀ ਡਿਮਾਂਡ ਹੈ, ਸਕਿੱਲ ਵਰਕਫੋਰਸ ਦੀ। ਮੈਂ ਬੱਚਿਆਂ ਨੂੰ ਅਪੀਲ ਕਰਾਂਗਾ, ਭਾਵੇਂ ਗ੍ਰੈਜੂਏਸ਼ਨ ਕੀਤੀ ਹੈ ਜਾਂ ਦਸ ਪਲੱਸ ਦੋ ਕੀਤਾ ਹੈ, ਕੋਈ ਇੱਕ ਸਾਲ ਦਾ ਜਿਹੜਾ ਭਾਵੇਂ I T I 'ਚ ਜਾਓ ਜਾਂ ਸਾਡੇ ਕੋਲ, ਅਸੀਂ ਤਾਂ ਫ੍ਰੀ ਸਕਿਲਿੰਗ ਕਰਾ ਰਹੇ ਹਾਂ, ਸਿੱਖਿਆ ਸਕਿੱਲ ਸਿੱਖਿਆ ਦਾ ਲੰਗਰ ਜੋ ਚਲਾ ਰਿਹਾ। ਅੱਜ ਵਰਲਡ ਯੂਥ ਸਕਿੱਲ ਡੇ ਤੇ ਹਰ ਯੂਥ ਨੂੰ, ਹਰ ਪੰਜਾਬੀ ਯੂਥ ਨੂੰ ਖਾਸ ਕਰਕੇ ਪ੍ਰਣ ਕਰਨਾ ਚਾਹੀਦਾ ਕਿ ਮੈਂ ਕੋਈ ਨਾ ਕੋਈ ਸਕਿੱਲ ਸਿੱਖਾਂਗਾ, ਮੈਂ ਕੋਈ ਨਾ ਕੋਈ ਕਿੱਤਾ ਸਿੱਖਾਂਗਾ, ਫਿਰ ਉਹ ਰੋਟੀ ਆਪਣੀ ਰੋਜੀ ਰੋਟੀ ਤੋਂ ਵਾਂਝੇ ਨਹੀਂ ਰਹੇਗਾ।
अभी तक टारगेट क्या है आपका और आने वाले दिनों में टारगेट क्या रहेगा?
ਨਹੀਂ, ਅਸੀਂ ਪੰਜਾਬ ਦੇ ਵਿੱਚ ਤਕਰੀਬਨ ਹੋਰ ਪੰਜ ਵਰਲਡ ਕਲਾਸ ਸਕਿੱਲ ਸੈਂਟਰ ਖੋਲ੍ਹ ਰਹੇ ਹਾਂ। ਕੱਲ੍ਹ ਹੀ ਅਸੀਂ ਐਮ ਓ you sign ਕੀਤਾ ਫਰੀਦਕੋਟ ਵਾਸਤੇ, ਜਲੰਧਰ ਦੀ ਪਲੈਨਿੰਗ ਚੱਲ ਰਹੀ ਹੈ, ਬਠਿੰਡਾ ਦੀ ਚੱਲ ਰਹੀ ਹੈ। ਔਰ ਜਿਹੜੇ ਸਾਡੇ ਪੰਜਾਬ ਸਰਕਾਰ ਦੇ ਨਾਲ ਮਿਲ ਕੇ ਅਸੀਂ ਉੱਨੀ ਡਰੱਗ ਰੀਹੈਬ ਸੈਂਟਰ ਅਡਾਪਟ ਕੀਤੇ ਨੇ, ਉਹਦੇ ਚੋਂ ਛੇ ਪੂਰੀ ਤਰ੍ਹਾਂ ਚੱਲ ਰਹੇ ਨੇ, ਬਾਕੀ ਵੀ ਇਸ ਸਾਲ ਦੇ ਐਂਡ ਵਿੱਚ ਸਾਰੇ ਸ਼ੁਰੂ ਹੋ ਜਾਣਗੇ। ਮੋਹਾਲੀ, ਪਟਿਆਲਾ ਔਰ ਜਿਹੜਾ ਜਲੰਧਰ, ਹੁਸ਼ਿਆਰਪੁਰ, ਉਹ ਪੂਰੀ ਤਰ੍ਹਾਂ ਜਿਹੜੇ ਨੇ ਸਾਡੇ ਜਿਹੜੇ ਚੱਲ ਰਹੇ ਨੇ ਡਰੱਗ ਰੀਹੈਬ ਸੈਂਟਰ। ਉੱਥੇ ਜਿਹੜੇ ਸਾਡੇ ਨੌਜਵਾਨ ਕੁਰਾਹੇ ਪੈ ਗਏ ਸੀ, ਉਹਨਾਂ ਨੂੰ ਜਿੱਥੇ ਡੀ ਐਡਿਕਸ਼ਨ ਹਸਪੀਟਲ ਠੀਕ ਕਰਦਾ ਸੀ, ਉਹਨਾਂ ਨੂੰ ਯੋਗਾ, ਮੈਡੀਟੇਸ਼ਨ ਇਹ ਕਰਾ ਕੇ, ਖੇਡਾਂ ਕਰਾ ਕੇ, ਨਾਲ ਹੀ ਸਕਿੱਲ ਕੋਰਸ। ਔਰ ਜਲੰਧਰ ਜਿਹੜਾ ਰੀਹੈਬ ਸੈਂਟਰ, ਉੱਥੇ ਤੇ ਬੱਚੇ ਫੁੱਟਬਾਲ ਜਿਹੜੇ ਬਣਾ ਬਣਾ ਕੇ ਫੈਕਟਰੀਆਂ ਨੂੰ ਦੇ ਰਹੇ ਆ, ਔਰ ਉਹਨਾਂ ਨੂੰ ਅਸੀਂ ਲੁਧਿਆਣੇ ਆਪਣਾ ਹੁਸ਼ਿਆਰਪੁਰ ਵੀ ਪ੍ਰਿੰਟਿੰਗ ਪ੍ਰੈਸ ਲਵਾ ਰਹੇ ਹਾਂ, ਤਾਂ ਕਿ ਬੱਚੇ ਜਦੋਂ ਉੱਥੇ ਹੈਗੇ ਨੇ ਰੀਹੈਬ ਸੈਂਟਰ, ਨਾਲ ਦੀ ਨਾਲ ਹੀ ਉਹ ਕਮਾਈ ਕਰ ਸਕਣ ਤੇ ਉਹਨਾਂ ਨੂੰ ਫਿਰ ਜਿਹੜਾ ਹੈ ਇੱਕ ਉਤਸ਼ਾਹ ਮਿਲੇ।